ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਿਰਚਾਂ ਤੋੜਨ ਲੱਗੀ ਸੀ ਮੈਂ ਤੇ ਜਦੋਂ ਫੋਨ ਚੱਕਿਆ ਤੇ ਸਾਹਮਣੇ ਮੈਨੂੰ ਦਿਸ ਗਈ ਬੁਲਬੁਲ ਪਾਣੀ ਪੀਂਦੀ ਹੋਈ। ਦੇਖੋ ਤੁਸੀਂ, ਇਹਨਾਂ ਵਾਸਤੇ ਅਸੀਂ ਪਾਣੀ ਰੱਖਦੇ ਹਾਂ। ਕੁਛ ਪਾਣੀ ਤਾਂ ਗਰਮੀ ਨਾਲ ਇਵੈਪੋਰੇਟ ਹੋ ਜਾਂਦਾ ਤੇ ਬਹੁਤ ਸਾਰਾ ਪਾਣੀ ਜਿਹੜਾ ਪੰਛੀ ਪੀ ਜਾਂਦੇ ਆ। ਸ਼ਾਮ ਨੂੰ ਫਿਰ ਇਹ ਜਿਹੜਾ ਡੋਂਗਾ ਭਰ ਦਿਆਂਗੇ ਪਾਣੀ ਦਾ। ਤੇ ਜਿਹੜੀ ਮੈਂ ਹੁਣ ਤੁਹਾਨੂੰ ਚੀਜ਼ ਦਿਖਾਉਣੀ ਹੈ, ਜਿਸ ਮਕਸਦ ਵਾਸਤੇ ਮੈਂ ਫੋਨ ਚੁੱਕਿਆ ਸੀ ਵੀਡੀਓ ਬਣਾਉਣ ਲਈ, ਇੱਕ ਤਾਂ ਇਹ ਕਿ ਫਲਾਵਰਸ ਦੇਖੋ ਕਿੰਨੇ ਸੋਹਣੇ ਪਟੂਨੀਆਂ ਦੇ। ਪਾਣੀ ਹਰ ਰੋਜ਼ ਲੱਗਦਾ ਇਹਨਾਂ ਨੂੰ, ਇਸ ਕਰਕੇ ਖਿੜੇ ਹੋਏ ਆ। ਦੇਖੋ, ਆਪਣੇ ਆਪ ਉੱਗੇ ਆ ਇਹ, ਕਿੰਨੇ ਸੋਹਣੇ ਫਲਾਵਰਸ ਆ, ਵਾਈਟ ਵੀ ਹੈ ਵਿੱਚ। ਇਹ ਦੇਖੋ ਤੁਸੀਂ, ਰੰਗ ਬਰੰਗੇ ਫੁੱਲ। ਉਹ ਡਬਲ ਸ਼ੇਡਡ ਸੀਗਾ ਵਿੱਚ ਇੱਕ, ਉਹ ਦੇਖੋ। ਇੱਕ ਤਾਂ ਮੈਂ ਤੁਹਾਨੂੰ ਦਿਖਾਉਣੀਆਂ ਸੀ ਮਿਰਚਾਂ ਬੂਟਿਆਂ ਨੂੰ ਲੱਗੀਆਂ ਹੋਈਆਂ, ਦੇਖੋ ਤੁਸੀਂ। ਤੇ ਆਹ ਦੇਖੋ ਤੁਸੀਂ, ਹੁਣ ਇਹ ਪੱਕਣੀਆਂ ਸ਼ੁਰੂ ਹੋ ਗਈਆਂ। ਸਾਰੇ ਬੂਟੇ ਜਿਹੜੇ ਮਿਰਚਾਂ ਨਾਲ ਭਰੇ ਹੋਏ ਆ ਤੇ ਲਾਲ ਹੋ ਰਹੀਆਂ ਇਹ ਪੱਕ ਕੇ। ਆਹ ਦੇਖੋ, ਹੁਣ ਮੈਂ ਮਿਰਚਾਂ ਤੋੜਨ ਲੱਗੀ ਸੀ ਤੇ ਗਾਰਡਨ ਦੇ ਵਿੱਚ ਮੈਨੂੰ ਕੁਝ ਹੋਰ ਵੀ ਦਿਖਾਈ ਦਿੱਤਾ, ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ ਕਿ ਮੈਂ ਵੀਡੀਓ ਕਿਉਂ ਬਣਾਉਣ ਦਾ ਮੇਰੇ ਮਨ ਦੇ ਵਿੱਚ ਆਈਡੀਆ ਹੈ ਕਿ ਮੈਂ ਵੀਡੀਓ ਬਣਾਵਾਂ। ਇਹ ਦੇਖੋ, ਮਿਰਚਾਂ ਵੀ ਤੁਹਾਨੂੰ ਮੈਂ ਦਿਖਾ ਦਿਆਂ, ਬਹੁਤ ਸੋਹਣੇ ਲੱਗਦੇ ਆ ਬੂਟੇ। ਗਾਰਡਨ ਦੇ ਵਿੱਚ ਅਸੀਂ ਅਕਸਰ ਹੀ ਫੁੱਲ ਲਾਉਣੇ ਆ। ਚਲੋ, ਫੁੱਲਾਂ ਦੀ ਆਪਣੀ ਇੰਪੋਰਟੈਂਸ ਹੁੰਦੀ ਹੈ, ਔਰਨਾਮੈਂਟਲ ਪਲਾਂਟਸ ਲਾਉਣੇ ਆ ਅਸੀਂ, ਪਾਮ ਲਾਉਣੇ ਆ, ਉਹਨਾਂ ਦੀ ਆਪਣੀ ਇੰਪੋਰਟੈਂਸ ਹੁੰਦੀ ਹੈ। ਪਰ ਜੇ ਅਸੀਂ ਆਪਣੇ ਬਗੀਚੀ ਦੇ ਵਿੱਚ ਦੋ ਚਾਰ ਬੂਟੇ ਮਿਰਚਾਂ ਦੇ ਲਾ ਦਈਏ ਤਾਂ ਉਹਦੇ ਨਾਲ ਕੀ ਹੈ ਕਿ ਜਿਹੜੀ ਸਾਡੀ ਬਗੀਚੀ ਉਹਦਾ ਸਜਾਵਟੀ ਪੱਖ ਵੀ ਪੂਰਾ ਹੋ ਜਾਊਗਾ ਅਤੇ ਸਾਨੂੰ ਖਾਣ ਵਾਸਤੇ ਘਰੇ ਵਧੀਆ ਆਪਣੇ ਘਰ ਦੀ ਜਿਹੜੀ ਸਬਜ਼ੀ ਆ ਉਹ ਵੀ ਮਿਲ ਜੂਗੀ। ਇਹ ਦੇਖੋ ਕਿੰਨੇ ਤਰ੍ਹਾਂ ਦੀਆਂ ਮਿਰਚਾਂ, ਤਿੰਨ ਚਾਰ ਕਿਸਮਾਂ ਦੀਆਂ। ਇਹ ਹੋਰ ਕਿਸਮ ਹੈ। ਆਹ ਜਿਹੜੀ ਹੈ ਥੋੜ੍ਹੀ ਜਿਹੀ ਯੈਲੋ ਰਹਿੰਦੀ ਹੈ ਮਿਰਚ, ਇਹ ਥੋੜ੍ਹੇ ਜਿਹੇ ਜਿਹੜਾ ਹਰਾ ਰੰਗ ਉਹ ਪਲੱਤਣ ਦੇ ਵਿੱਚ ਹੁੰਦਾ, ਪੀਲਾਪਣ ਇਹਦੇ 'ਚ, ਜਿਹਨੂੰ ਅਸੀਂ ਅਚਾਰੀ ਮਿਰਚ ਕਹਿੰਦੇ ਹਾਂ। ਇਹਨਾਂ ਮਿਰਚਾਂ ਦਾ ਅਚਾਰ ਬੜਾ ਵਧੀਆ ਬਣਦਾ ਅਤੇ ਇਹ ਮਿਰਚਾਂ ਤਿੱਖੀਆਂ ਟੇਸਟ ਦੇ ਵਿੱਚ, ਜ਼ਿਆਦਾ ਕੌੜੀਆਂ ਹੁੰਦੀਆਂ, ਤਿੱਖੀਆਂ ਹੁੰਦੀਆਂ ਅਤੇ ਇਹ ਵੀ ਕਾਫੀ ਕੌੜੀਆਂ ਹੁੰਦੀਆਂ ਬਰੀਕ। ਇਹਨਾਂ ਦਾ ਅਚਾਰ ਨਹੀਂ ਬਣਦਾ। ਅਚਾਰ ਬਣਾ ਸਕਦੇ ਹਾਂ, ਪਰ ਇਹਨਾਂ ਤੁਸੀਂ ਜਿਵੇਂ ਕਹਿ ਸਕਦੇ ਹਾਂ ਆਪਾਂ ਤੇਲ ਦੇ ਵਿੱਚ ਤਲ ਕੇ ਇੱਕਦਮ ਫਟਾਫਟ ਜੇ ਤੁਸੀਂ ਕੋਈ ਅਚਾਰ ਬਣਾਉਣਾ ਤਾਂ ਉਹ ਬਣਾ ਸਕਦੇ ਹੋ, ਪਰ ਲੰਮੇ ਸਮੇਂ ਵਾਸਤੇ ਜਿਹੜਾ ਅਸੀਂ ਅਚਾਰ ਬਣਾਉਣੇ ਉਹ ਇਹ ਮਿਰਚਾਂ ਹੁੰਦੀਆਂ। ਆਹ ਦੇਖੋ, ਇਹ ਕੱਕੜੀਆਂ ਖਰਬੂਜੇ ਲੱਗੇ ਹੋਏ ਸਾਰੇ। ਮੈਂ ਜਦੋਂ ਹੁਣ ਇੱਥੇ ਆਈ ਇੱਧਰ ਬਗੀਚੀ ਦੇ ਵਿੱਚ ਸਬਜ਼ੀਆਂ ਵਾਲੇ ਪਾਸੇ, ਤਾਂ ਮੈਂ ਦੇਖ ਰਹੀ ਸੀ ਪੇਠਿਆਂ ਨੂੰ। ਉਹ ਦੇਖੋ ਤੁਸੀਂ ਦੇਸੀ ਚਿੜੀਆਂ, ਉਹ ਦੇਖੋ, ਇੱਕ ਮੁਨੀ ਹੈ ਤੇ ਇੱਕ ਦੇਸੀ ਚਿੜੀ ਹੈ, ਪਾਣੀ ਪੀ ਰਹੀ ਹੈ। ਇਹ ਅਸੀਂ ਬਣਾਉਣੇ ਆ ਕੰਪੋਸਟ ਘਰ ਦਾ, ਜਿਹੜਾ ਸਾਡਾ ਰਸੋਈ ਦਾ ਵੇਸਟ ਜਿੰਨੇ ਵੀ ਹੈਗੇ ਸਬਜ਼ੀਆਂ ਦੇ ਛਿਲਕੇ ਆ ਜਾਂ ਪੱਤੇ ਆ, ਉਹ ਇਸ ਟੋਏ ਦੇ ਵਿੱਚ ਅਸੀਂ ਸੁੱਟ ਦਿੰਦੇ ਹਾਂ ਅਤੇ ਇਹ ਫਿਰ ਥੋੜ੍ਹੇ ਸਮੇਂ ਬਾਅਦ ਆਪਣੇ ਆਪ ਹੀ ਕੰਪੋਸਟ ਵਿੱਚ ਚੇਂਜ ਹੋ ਜੂਗਾ ਸਾਰਾ ਔਰਗੈਨਿਕ ਜਿਹੜਾ ਮੈਟਰ ਹੈ, ਇਹ ਵੇਸਟ ਹੈ। ਇਹ ਵੀ ਮਿਰਚਾਂ ਦੇ ਕੁਛ ਬੂਟੇ ਆ, ਇਹ ਵੀ ਹੁਣ ਆਹ ਦੇਖੋ, ਇੱਕ ਮਿਰਚ ਥੱਲੇ ਕਿਸੇ ਜਾਨਵਰ ਨੇ ਤੋੜੀ ਹੋਈ ਹੈ। ਅਤੇ ਇਹ ਆਪਣੇ ਆਹ ਦੇਖੋ, ਇਹ ਵੀ ਮਿਰਚਾਂ ਜਿਹੜੀਆਂ ਅਚਾਰ ਵਾਲੀਆਂ, ਜਿਨ੍ਹਾਂ ਦਾ ਅਚਾਰ ਬਣਦਾ ਵਧੀਆ, ਇਹ ਸਾਰੀਆਂ ਉਹ ਹੈ। ਕੁਛ ਜਿਹੜੀਆਂ ਮਿਰਚਾਂ ਹੈ ਉਹ ਮੈਂ ਸਵੇਰੇ ਤੋੜ ਲਈਆਂ ਸੀਗੀਆਂ, ਉਹ ਕੌੜੀਆਂ ਘੱਟ ਹੁੰਦੀਆਂ, ਹੁਣ ਤੁਸੀਂ ਖਾ ਸਕਦੇ ਹੋ। ਆਹ ਦੇਖੋ, ਰੋਟੀ ਦੇ ਨਾਲ ਜਾਂ ਖਾਣੇ ਦੇ ਨਾਲ ਇਹ ਜਿਹੜੀ ਹੈਗੀ ਹੈ ਕੌੜੀ ਨਹੀਂ ਹੈਗੀ, ਮਿੱਠੀ ਹੈ ਮਿਰਚ ਇਹ। ਇਹ ਮਿਰਚ ਜਿਹੜੀ ਹੁੰਦੀ ਹੈ ਥੋੜ੍ਹੀ ਡਾਰਕ ਕਲਰ ਦੀ ਹੁੰਦੀ ਹੈ, ਡਾਰਕ ਗਰੀਨ, ਪੱਤਿਆਂ ਵਰਗਾ ਹੀ ਰੰਗ ਹੁੰਦਾ। ਦੇਖੋ, ਗੂੜ੍ਹੇ ਹਰੇ ਰੰਗ ਦੀ ਹੁੰਦੀ ਹੈ, ਕੌੜੀ ਘੱਟ ਹੁੰਦੀ ਹੈ। ਤਾਂ ਜਦੋਂ ਮੈਂ ਇੱਧਰ ਪੇਠਿਆਂ ਦੀਆਂ ਵੱਲਾਂ ਵੱਲ ਆਈ, ਮੈਂ ਦੇਖਣ ਆਈ ਸੀ ਕਿ ਪੇਠੇ ਆ ਜਿਹੜੇ ਕਿੰਨੇ ਕੁ ਕਾਮਯਾਬ ਹੋ ਰਹੇ ਆ। ਦੇਖੋ ਤੁਸੀਂ, ਉਹ ਪੇਠਾ ਜਿਹੜਾ ਇੱਕ ਆ ਦੇਖੋ ਸੋਹਣਾ ਗਰੋ ਕਰ ਰਿਹਾ, ਇੱਕ ਇੱਧਰ ਵੀ ਪਿਆ, ਦੇਖੋ ਇਹ ਵੀ ਸੋਹਣਾ ਗਰੋ ਕਰ ਰਿਹਾ। ਇਹ ਦੇਖੋ, ਤਾਂ ਮੈਨੂੰ ਇੱਥੇ ਸ਼ਹਿਦ ਦੀ ਮੱਖੀ ਦਿਸੀ ਇੱਕ, ਸਿਰਫ ਇੱਕ ਹੀ ਸੀਗੀ, ਅਤੇ ਉਹ ਇੱਕ ਫੁੱਲ ਤੋਂ ਦੂਜੇ ਫੁੱਲ 'ਤੇ ਜਾ ਰਹੀ ਸੀ। ਤਾਂ ਮੈਂ ਦੇਖਿਆ ਕਿ ਜਦੋਂ ਇੱਕ ਫੁੱਲ ਤੋਂ ਦੂਜੇ ਫੁੱਲ ਦੇ ਉੱਤੇ ਮੱਖੀ ਜਾਂਦੀ ਹੈ ਤਾਂ ਉਦੋਂ ਪੋਲੀਨੇਸ਼ਨ ਕਰਦੀ ਹੈ। ਪੋਲੀਨੇਸ਼ਨ ਦੇ ਵਿੱਚ ਹੈਲਪ ਕਰਦੀਆਂ ਮੱਖੀਆਂ ਸ਼ਹਿਦ ਦੀਆਂ ਖਾਸ ਕਰਕੇ, ਕਿਉਂਕਿ ਰਸ ਚੂਸਦੀਆਂ, ਇੱਕ ਫੁੱਲ ਤੋਂ ਦੂਜੇ ਫੁੱਲ ਤੱਕ ਪਹੁੰਚਦੀਆਂ ਅਤੇ ਇਹਦੇ ਨਾਲ ਨਵੀਂ ਵਰਾਇਟੀਜ਼ ਜਿਹੜੀਆਂ ਹਾਈਬ੍ਰਿਡ, ਨੇਚਰ ਦੇ ਵਿੱਚ ਹਾਈਬ੍ਰਿਡ ਵਰਾਇਟੀਜ਼ ਪੈਦਾ ਹੁੰਦੀਆਂ। ਆਹ ਦੇਖੋ, ਇੱਕ ਆ ਮੈਨੂੰ ਦਿਸ ਗਿਆ, ਮੇਰੀ ਗੱਲ ਵਿੱਚ ਹੀ ਹਾਲੇ ਤੇ ਸ਼ਾਇਦ ਤੁਹਾਨੂੰ ਵੀ ਦਿਸ ਰਿਹਾ ਹੋਵੇ। ਆਹ ਦੇਖੋ, ਇਹ ਚਿੱਬੜ ਹੈ, ਵੱਡਾ ਚਿੱਬੜ।
ਤਾਂ ਪੋਲੀਨੇਸ਼ਨ ਜਿਹੜੀ ਉਹ ਬਹੁਤ ਜ਼ਰੂਰੀ ਹੈ ਮੱਖੀਆਂ ਰਾਹੀਂ। ਪਰ ਜਿਵੇਂ ਕਿ ਸ਼ਹਿਦ ਦੀਆਂ ਮੱਖੀਆਂ, ਇਹਨਾਂ ਦੀ ਗਿਣਤੀ ਘੱਟ ਰਹੀ ਹੈ ਕਾਫੀ। ਸ਼ਹਿਦ ਦੀਆਂ ਮੱਖੀਆਂ ਪੋਲੀਨੇਸ਼ਨ ਦੇ ਵਿੱਚ ਹੈਲਪ ਕਰਦੀਆਂ, ਨਵੀਂ ਵਰਾਇਟੀਜ਼ ਬਣਦੀਆਂ ਕੁਦਰਤ ਦੇ ਵਿੱਚ ਫੁੱਲਾਂ ਦੀਆਂ, ਬੂਟਿਆਂ ਦੀਆਂ। ਅਤੇ ਜੇਕਰ ਪੋਲੀਨੇਸ਼ਨ ਨਹੀਂ ਹੁੰਦੀ ਤਾਂ ਇਹ ਇੱਕ ਖਤਰੇ ਦੀ ਘੰਟੀ ਹੈ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਪੌਦਿਆਂ ਦੀਆਂ ਕਿਸਮਾਂ ਹੈ ਉਹ ਖਤਮ ਹੋ ਸਕਦੀਆਂ। ਪੋਲੀਨੇਸ਼ਨ ਜੇਕਰ ਨਹੀਂ ਹੁੰਦੀ ਤਾਂ ਬੀਜ ਵੀ ਨਹੀਂ ਬਣਦੇ। ਪੋਲੀਨੇਸ਼ਨ ਦੇ ਨਾਲ ਹੀ ਜਿਹੜਾ ਫਰੂਟ ਆ ਉਹ ਡਿਵੈਲਪ ਹੁੰਦਾ, ਉਹਦੇ ਵਿੱਚ ਬੀਜ ਬਣਦੇ ਆ ਅਤੇ ਨਵੀਂ ਨਵੀਂ ਜਿਹੜੀਆਂ ਵਰਾਇਟੀਜ਼ ਆ ਉਹ ਬਣਦੀਆਂ। ਸ਼ਹਿਦ ਦੀਆਂ ਮੱਖੀਆਂ ਦਾ ਹੋਣਾ ਬਹੁਤ ਜ਼ਰੂਰੀ ਹੈ। ਪੰਛੀ ਹੋ ਗਏ, ਪੰਛੀ ਵੀ ਇੱਕ ਥਾਂ ਤੋਂ ਦੂਜੇ ਥਾਂ ਤੱਕ, ਇੱਕ ਫੁੱਲ ਤੋਂ ਦੂਜੇ ਫੁੱਲ ਤੱਕ ਪੋਲੀਨੇਸ਼ਨ ਕਰਦੇ। ਜਿਵੇਂ ਆਹ ਦੇਖੋ ਤੁਸੀਂ, ਮੈਂ ਤੁਹਾਨੂੰ ਦਿਖਾਉਣੀ ਹੈ ਇੱਕ ਆਹ, ਇਹ ਕੀੜਾ ਹੈ ਭਾਵਾਂ, ਪਰ ਇਹ ਇਨਸੈਕਟ ਦੇ ਵਿੱਚ ਆ ਗਿਆ ਇਹ। ਆਹ ਦੇਖੋ, ਇਹ ਰਸ ਪੀਂਦੇ ਆ ਪੌਦਿਆਂ ਤੋਂ, ਫੁੱਲਾਂ ਤੋਂ, ਤਾਂ ਇਹਨਾਂ ਦੀ ਲੱਤਾਂ ਨਾਲ ਸਪੋਰਸ ਹੈ ਜਿਹੜੇ ਪੋਲਨ ਗ੍ਰੇਨਸ ਹੈ ਉਹ ਲੱਗ ਜਾਂਦੇ ਆ। ਜਦੋਂ ਇਹ ਦੂਸਰੇ ਫੁੱਲ 'ਤੇ ਜਾਂਦੇ ਆ, ਕਿਸੇ ਵੀ ਦੂਜੇ ਫੁੱਲ ਦੇ ਉੱਤੇ, ਤਾਂ ਉਹ ਜਿਹੜੇ ਇੱਕ ਫੁੱਲ ਦੇ ਪੋਲਨ ਗ੍ਰੇਨਸ ਹੈ ਉਹ ਦੂਜੇ ਫੁੱਲ ਦੇ ਉੱਤੇ, ਜਿਹੜਾ ਫੀਮੇਲ ਫਲਾਵਰ ਹੈ ਉਹਦੇ 'ਤੇ ਛੱਡ ਦਿੰਦੇ ਆ, ਅਤੇ ਜਿਹਦੇ ਨਾਲ ਨਵੀਆਂ ਨਵੀਆਂ ਵਰਾਇਟੀਜ਼ ਡਿਵੈਲਪ ਹੁੰਦੀਆਂ, ਜਿਹੜੀਆਂ ਕਿ ਕੁਦਰਤ ਦੇ ਵਿੱਚ ਜੀਵਾਂ ਅਤੇ ਪੌਦਿਆਂ ਲਈ, ਦੋਨਾਂ ਲਈ ਬਹੁਤ ਜ਼ਰੂਰੀ ਹੈ। ਕਿਉਂਕਿ ਜੇਕਰ ਵੈਜੀਟੇਸ਼ਨ ਹੈ, ਵਨਸਪਤੀ ਹੈ ਇਸ ਪ੍ਰਿਥਵੀ 'ਤੇ, ਧਰਤੀ 'ਤੇ, ਤਾਂ ਫਿਰ ਹੀ ਮਨੁੱਖ ਜਾਤੀ ਸਰਵਾਈਵ ਕਰੂਗੀ। ਜੇਕਰ ਇੱਥੇ ਰੁੱਖ ਬੂਟੇ ਖਤਮ ਹੋ ਗਏ ਤਾਂ ਮਨੁੱਖ ਵੀ ਬਹੁਤਾ ਸਮਾਂ ਸਰਵਾਈਵ ਨਹੀਂ ਕਰ ਸਕੂਗਾ, ਕਿਉਂਕਿ ਕੁਦਰਤ ਦੇ ਵਿੱਚ ਹਰ ਇੱਕ ਜੀਵ ਜੰਤੂ, ਇਨਸੈਕਟ, ਛੋਟੇ ਤੋਂ ਛੋਟਾ ਜੀਵ ਜਿਹੜਾ ਸਾਨੂੰ ਲੱਗਦਾ ਕਿ ਸ਼ਾਇਦ ਇਹਦੀ ਤਾਂ ਕੋਈ ਜ਼ਰੂਰਤ ਹੀ ਨਹੀਂ ਹੋਣੀ, ਇਹ ਤੋਂ ਕੀ ਕਰਾਉਣਾ ਸੀ, ਉਹ ਵੀ ਉਨਾ ਹੀ ਇੰਪੋਰਟੈਂਟ ਹੈ ਜਿੰਨਾ ਮਨੁੱਖ ਜਾਂ ਜਿੰਨੇ ਫੁੱਲ ਬੂਟੇ। ਤਾਂ ਇਹ ਇੱਕ ਚੇਨ ਹੈ, ਇੱਕ ਚੇਨ ਬਣੀ ਹੋਈ ਹੈ ਹਰ ਇੱਕ ਜੀਵ ਦੀ, ਪੰਛੀਆਂ ਦੀ, ਛੋਟੇ ਛੋਟੇ ਜਿਹੜੇ ਬੈਕਟੀਰੀਆ ਈਵਨ ਉਹ ਵੀ ਸਾਡੇ ਵਾਸਤੇ ਬੈਨੀਫਿਸ਼ੀਅਲ ਹੈ। ਅਤੇ ਜੇਕਰ ਇਸ ਕੜੀ ਦੇ ਵਿੱਚੋਂ ਇੱਕ ਵੀ ਹਿੱਸਾ ਅਸੀਂ ਕੱਢ ਦਈਏ ਚੇਨ ਦੇ ਵਿੱਚੋਂ, ਤਾਂ ਜਿਹੜੇ ਜਾਂ ਅਸੀਂ ਕਹਿ ਸਕਦੇ ਹਾਂ ਮਣਕੇ ਹੈ, ਮਾਲਾ ਹੈ ਜਿਹੜੀ ਮਣਕਿਆਂ ਦੀ, ਇੱਕ ਵੀ ਮਣਕਾ ਕੱਢ ਦਈਏ ਅਤੇ ਉਹ ਜਾਂ ਧਾਗੇ ਨੂੰ ਅਸੀਂ ਤੋੜ ਦਈਏ ਤਾਂ ਜਿਹੜੀ ਮਾਲਾ ਉਹ ਬਿਖਰ ਜੂਗੀ, ਉਹ ਸਟੇਬਲ ਨਹੀਂ ਰਹਿਣੀ, ਉਹ ਖਰਾਬ ਹੋ ਜੂਗੀ। ਤਾਂ ਅੱਜ ਮੈਂ ਸਿਰਫ ਇਸ ਕਰਕੇ ਹੀ ਵੀਡੀਓ ਬਣਾ ਰਹੀ ਹਾਂ, ਹੋਰ ਮੇਰਾ ਕੋਈ ਖਾਸ ਮਕਸਦ ਨਹੀਂ ਸੀ ਵੀਡੀਓ ਬਣਾਉਣ ਦਾ। ਇੱਕ ਮੈਂ ਸਿਰਫ ਮਿਰਚਾਂ ਦੇ ਬੂਟੇ ਦਿਖਾਉਣੇ ਸੀ ਤੁਹਾਨੂੰ, ਅਤੇ ਕਿਉਂਕਿ ਮੈਂ ਮਿਰਚਾਂ ਤੋੜ ਲੈਣੀਆਂ ਸਾਰੀਆਂ ਹੁਣ, ਇਸ ਕਰਕੇ ਮੈਂ ਸੋਚਿਆ ਕਿ ਇਹ ਵੀਡੀਓ ਸ਼ੇਅਰ ਕਰਾਂ ਮਿਰਚਾਂ ਦੀ। ਤੇ ਇੱਕ ਮੈਂ ਤੁਹਾਨੂੰ ਪੋਲੀਨੇਸ਼ਨ ਬਾਰੇ ਦੱਸਣਾ ਸੀਗਾ ਕਿ ਕਿਵੇਂ ਇਨਸੈਕਟਸ ਹੈ ਜਿਹੜੇ ਜਾਂ ਬਰਡਸ ਹੈ, ਉਹ ਪੋਲੀਨੇਸ਼ਨ ਦੇ ਵਿੱਚ ਹੈਲਪਫੁਲ ਹੁੰਦੇ ਆ ਤੇ ਸਾਨੂੰ ਇਹਨਾਂ ਦਾ ਵੀ ਖਿਆਲ ਰੱਖਣਾ ਚਾਹੀਦਾ, ਕਿਉਂਕਿ ਮਨੁੱਖ ਹੀ ਇੱਕ ਅਜਿਹਾ ਜੀਵ ਹੈ ਧਰਤੀ 'ਤੇ ਜਿਹਨੂੰ ਪਰਮਾਤਮਾ ਨੇ ਸੋਝੀ ਦਿੱਤੀ ਹੈ ਕੁਦਰਤ ਨੂੰ ਸਮਝਣ ਦੀ, ਉਹਦੀ ਦੇਖ ਰੇਖ ਕਰਨ ਦੀ। ਮੇਥੀ ਦੇ ਫੁੱਲ ਵੀ ਦੇਖੋ ਤੁਸੀਂ, ਮੇਥੀ ਅਜੇ ਖੜੀ ਹੋਈ ਸੀ, ਕਿੰਨੇ ਸੋਹਣੇ ਫੁੱਲ, ਇਹ ਨਵੇਂ ਬੂਟੇ ਸ਼ਾਇਦ ਨਿਕਲਿਆ ਹੈ ਪਾਣੀ ਲੱਗਣ ਕਰਕੇ ਤੇ ਸੋਹਣੇ ਲੱਗ ਰਹੇ ਆ। ਉਹ ਮੱਖੀ ਜਿਹੜੀ ਮੈਂ ਤੁਹਾਨੂੰ ਦਿਖਾਉਣੀ ਸੀ ਸ਼ਹਿਦ ਦੀ, ਉੱਡ ਗਈ ਹੈ। ਮੱਖੀਆਂ ਬੜੀਆਂ ਘੱਟ ਰਹੀਆਂ ਸ਼ਹਿਦ ਦੀਆਂ। ਉਹੀ ਦਿਖਾਉਣ ਵਾਸਤੇ ਮੈਂ ਫੋਨ ਚੁੱਕਿਆ ਸੀ ਤੇ ਉਹ ਹੁਣ ਚਲੀ ਗਈ ਇੱਥੋਂ। ਚਲੋ ਫਰੈਂਡਸ, ਜਦੋਂ ਕਿਤੇ ਫੇਰ ਸ਼ਹਿਦ ਦੀਆਂ ਮੱਖੀਆਂ ਕਿਤੇ ਮੈਨੂੰ ਦਿਖੀਆਂ ਇੱਥੇ, ਤਾਂ ਮੈਂ ਫੇਰ ਨਵੀਂ ਵੀਡੀਓ ਬਣਾਵਾਂਗੀ ਇਸ ਟੌਪਿਕ 'ਤੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। Thanks for watching my video.